ਸਿੱਖਿਆ ਮਨੁੱਖ ਲਈ ਬੇਹੱਦ ਲਾਜ਼ਮੀ ਹੈ। ਸਿੱਖਿਆ ਮਨੁੱਖ ਨੂੰ ਜੀਵਨ ਪੱਧਰ ਨੂੰ ਉੱਚਾ ਚੁੱਕਦੀ ਹੈ ਔਰ ਸਮਾਜ ਦੇ ਵਿੱਚ ਵਿਚਰਨਾ ਸਿਖਾਉਂਦੀ ਹੈ। ਪਰ ਸਿੱਖਿਆ ਤੇ ਕਈ ਵਾਰੀ ਸਮੇਂ-ਸਮੇਂ ਤੇ ਸਵਾਲ ਵੀ ਉੱਠਦੇ ਆ। ਸਮੇਂ-ਸਮੇਂ ਤੇ ਸਿੱਖਿਆ ਦੀਆਂ ਨੀਤੀਆਂ ਬਦਲਦੀਆਂ ਰਹਿੰਦੀਆਂ ਨੇ। ਪੁਰਾਣੀ ਨੀਤੀ ਉਹ ਆਪਣੇ ਸਮੇਂ ਦੇ ਵਿੱਚ ਸਹੀ ਸੀ, ਪਰ ਹੁਣ ਨਵੀਂ ਐਜੂਕੇਸ਼ਨ ਪਾਲਿਸੀ ਆ ਗਈ ਹੈ, ਪਰ ਉਸ ਤੇ ਵੀ ਸਵਾਲ ਉੱਠ ਰਹੇ ਨੇ। ਅਧਿਆਪਕ ਵਰਗ ਨਵੀਂ ਐਜੂਕੇਸ਼ਨ ਪਾਲਿਸੀ ਨਾਲ ਕਿੰਨਾ ਕੁ ਸਹਿਮਤ ਹੈ? ਕਿਉਂਕਿ ਉਹ ਪੜ੍ਹੇ ਪੁਰਾਣੀ ਪਾਲਿਸੀ ਦੇ ਤਹਿਤ ਨੇ। ਬਹੁਤ ਸਾਰੇ ਅਧਿਆਪਕ ਜਾਂ ਮੇਰੇ ਜਿਹੇ ਸਾਥੀ ਤੱਪੜਾਂ ਤੇ ਬੈਠ ਕੇ ਪੜ੍ਹੇ ਹੋਣਗੇ, ਪਰ ਹੁਣ ਉਹਨਾਂ ਨੂੰ ਵਿਚਰਨਾ ਨਵੀਂ ਜਿਹੜੀ ਸਿੱਖਿਆ ਨੀਤੀ ਦੇ ਤਹਿਤ ਪੈ ਰਿਹਾ। ਸਾਰੀ ਗੱਲਬਾਤ ਰਹੇਗੀ। ਡਾਕਟਰ ਅਮਨਦੀਪ ਕੌਰ ਬਖਸ਼ੀ ਸਾਡੇ ਨਾਲ ਜੁੜੇ ਹੋਏ ਨੇ, ਬਤੌਰ ਪ੍ਰਿੰਸੀਪਲ ਸੇਵਾਵਾਂ ਨਿਭਾ ਰਹੇ ਨੇ ਮੁੱਲਾਂਪੁਰ ਤੋਂ, ਤੇ ਗੱਲਬਾਤ ਕਰਾਂਗੇ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ doctor Amandeep Kaur Bakshi, principal Eastwood international school Mullanpur Ludhiana, ਤੇ ਮੈਂ ਡਾਇਰੈਕਟਰ ਲੁਧਿਆਣਾ ਸਹੋਦਿਆ ਸਕੂਲ ਕੰਪਲੈਕਸ ਵੈਸਟ।
ਜੀ।
ਤੇ ਬਹੁਤ ਵਧੀਆ ਤੁਸੀਂ ਟੌਪਿਕ ਅੱਜ ਦਾ ਛੇੜਿਆ ਹੈ ਕਿ ਜਿਹੜੀ ਸਿੱਖਿਆ ਨੀਤੀ ਹੈ, ਨਵੀਂ ਸਿੱਖਿਆ ਨੀਤੀ ਆ ਗਈ ਹੈ 2020, ਉਹਦੇ ਕਰਕੇ ਜੋ ਅਸੀਂ ਲੋਕ ਪੜ੍ਹੇ ਹੋਏ ਹਾਂ, ਸਾਰੇ ਟੀਚਰਸ ਨੇ ਜਾਂ ਪ੍ਰਿੰਸੀਪਲਸ ਨੇ, ਸਾਰੇ ਅਸੀਂ ਪੁਰਾਣੀ ਨੀਤੀ ਨਾਲ ਪੜ੍ਹੇ ਹਾਂ। ਪਰ ਜੇ ਅਸੀਂ ਐਗਜ਼ਿਸਟ ਕਰਨਾ ਹੈ ਐਜ਼ ਟੀਚਰ, ਤਾਂ ਸਾਨੂੰ ਨਵੀਆਂ ਸਿੱਖਿਆ ਨੀਤੀਆਂ ਨੂੰ ਅਪਣਾਉਣਾ ਹੀ ਪੈਣਾ। ਉਹਦੇ 'ਚ ਬਹੁਤ ਚੰਗੀਆਂ ਗੱਲਾਂ ਵੀ ਹੈਗੀਆਂ।
ਜੀ।
ਜਿਵੇਂ ਅੱਗੇ ਜਿਹੜਾ ਫੋਕਸ ਹੁੰਦਾ ਸੀ, ਉਹ ਚੀਜ਼ਾਂ ਨੂੰ ਰਟਣ ਤੇ ਜ਼ਿਆਦਾ ਹੁੰਦਾ ਸੀ, ਰੋਟ ਲਰਨਿੰਗ ਤੇ ਜ਼ਿਆਦਾ ਫੋਕਸ ਹੁੰਦਾ ਸੀ। ਪਰ ਹੁਣ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਜਿਹੜਾ ਹੈਗਾ, ਪੜ੍ਹਾਈ ਨੂੰ ਇੰਪਲੀਮੈਂਟ ਕਿਵੇਂ ਕਰਨਾ, ਉਹਦੇ ਤੇ ਜ਼ਿਆਦਾ ਜ਼ੋਰ ਹੈਗਾ। ਪ੍ਰੈਕਟੀਕਲੀ ਅਸੀਂ ਕਿਵੇਂ ਉਹ ਚੀਜ਼ਾਂ ਨੂੰ, ਜੋ ਅਸੀਂ ਪੜ੍ਹਾਈ ਇੰਨੇ ਸਾਲਾਂ 'ਚ ਇਕੱਠੀ ਕੀਤੀ ਹੈ, ਉਹਨੂੰ ਅਸੀਂ ਆਪਣੀ ਲਾਈਫ ਵਿੱਚ ਕਿਵੇਂ ਇੰਪਲੀਮੈਂਟ ਕਰਨਾ, ਉਹਦੇ ਤੇ ਜ਼ਿਆਦਾ ਜ਼ੋਰ ਹੈ। ਕ੍ਰੀਏਟਿਵ ਥਿੰਕਿੰਗ ਹੋ ਗਈ ਜਾਂ ਟੈਕਨੋਲੋਜੀ ਦੀ ਯੂਜ਼ ਹੋ ਗਈ, ਇਹਦੇ ਨਾਲ ਜਿਹੜੇ ਹੈਗੇ ਆ ਬੱਚੇ ਆਉਣ ਵਾਲੇ ਟਾਈਮ ਵਿੱਚ ਜਿਹੜੇ ਆ ਸਮੇਂ ਦੇ ਹਾਣੀ ਬਣ ਜਾਣਗੇ। ਜਿਸ ਤਰ੍ਹਾਂ ਦੀਆਂ ਜੌਬਸ ਦੀ ਅੱਗੇ ਰਿਕੁਆਇਰਮੈਂਟਸ ਹੋਣੀਆਂ, ਉਹਨਾਂ ਨੂੰ ਉਹ ਫੁੱਲਫਿਲ ਕਰ ਪਾਉਣਗੇ। ਇਸ ਕਰਕੇ ਮੈਂ ਇਹ ਬਿਲਕੁਲ ਅਪਰੂਵ ਕਰਦੀ ਹਾਂ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਹੈ, ਉਹ ਬੱਚਿਆਂ ਦੇ ਲਈ ਫਾਇਦੇਮੰਦ ਹੋਵੇਗੀ।
ਪਰ ਮੈਨੂੰ ਇਹ ਲੱਗਦਾ ਵੀ ਪੜ੍ਹੇ ਤੁਸੀਂ ਪੁਰਾਣੀ ਨੀਤੀ ਮੁਤਾਬਕ ਤੱਪੜਾਂ ਤੇ ਬੈਠ ਕੇ ਪੜ੍ਹੇ ਹੋ?
ਹਾਂ, ਪੜ੍ਹੇ ਅਸੀਂ ਸਾਰੇ। ਨਹੀਂ, ਪੜ੍ਹੇ ਤੇ ਕੁਰਸੀਆਂ ਤੇ ਬੈਠ ਕੇ ਹੀ ਆ, ਤੇ ਪਰ ਜਿਹੜਾ ਹੈਗਾ ਸੀ ਉਦੋਂ ਦਾ ਟਾਈਮ ਤੇ ਹੁਣ ਦੇ ਟਾਈਮ ਵਿੱਚ ਬਹੁਤ ਫਰਕ ਹੈ। ਉਦੋਂ ਜਿਹੜੇ ਸੀ ਟੀਚਰਸ ਉਦੋਂ ਡਾਂਟ ਵੀ ਲੈਂਦੇ ਸੀ, ਕੋਈ ਗਲਤੀ ਹੁੰਦੀ ਸੀਗੀ। ਚਲੋ ਅਸੀਂ ਤੇ ਚੰਗੇ ਸਟੂਡੈਂਟ ਸੀਗੇ ਤੇ ਸਾਨੂੰ ਇੰਨੀ ਲੋੜ ਨਹੀਂ ਪਈ, ਪਰ ਜਿਹੜੇ ਬੱਚੇ ਕੋਈ ਸ਼ਰਾਰਤ ਕਰਦੇ ਸੀਗੇ ਤੇ ਕਦੀ ਪੇਰੈਂਟਸ ਵੀ ਇਸ ਚੀਜ਼ ਲਈ ਨਹੀਂ ਆਉਂਦੇ ਸੀ ਕਿ ਟੀਚਰਸ ਨੇ ਕਿਉਂ ਡਾਂਟਿਆ ਜਾਂ ਕਿਉਂ ਮਾਰਿਆ। ਪਰ ਅੱਜ ਕੱਲ੍ਹ ਜਿਹੜੀ ਹੈਗਾ ਥੋੜ੍ਹਾ ਜਿਹਾ ਚੈੱਕ ਪੇਰੈਂਟਸ ਦਾ ਵੱਧ ਗਿਆ ਤੇ ਉਹ ਨਹੀਂ ਬਰਦਾਸ਼ਤ ਕਰਦੇ, ਜਦਕਿ ਟੀਚਰ ਅਗਰ ਬੱਚੇ ਨੂੰ ਕੁਝ ਕਹੇਗਾ ਤਾਂ ਉਹਦੀ ਭਲਾਈ ਲਈ ਹੀ ਕਹੇਗਾ।
ਮੇਰੇ ਯਾਦ ਹੈ ਜਦੋਂ ਅਸੀਂ ਸ਼ਰਾਰਤਾਂ ਕਰਦੇ ਹੁੰਦੇ ਸੀ, ਸਾਡੇ ਕੁੱਟ ਬਹੁਤ ਪੈਂਦੀ, ਮਾਸਟਰ ਜੀ ਡੰਡੇ ਨਾਲ ਕੁੱਟਦੇ ਹੁੰਦੇ ਸੀ।
ਤੇ ਜੇ ਘਰ ਉਲਾਂਭਾ ਚਲਾ ਜਾਣਾ ਤਾਂ ਪੇਰੈਂਟਸ ਨੇ ਸਗੋਂ ਪਹਿਲਾਂ ਸਾਨੂੰ ਹੀ ਕੁੱਟਣਾ ਕਿ ਤੁਹਾਡੀ ਕੋਈ ਗਲਤੀ ਹੋਣੀ ਹੈ।
ਪਹਿਲਾਂ ਘਰ ਦੇ ਵੀ ਕੁੱਟਦੇ, ਮਾਤਾ ਵੀ ਕੁੱਟਦੀ ਵੀ ਤੂੰ ਕੋਈ ਸ਼ਰਾਰਤ ਕੀਤੀ ਹੋਣੀ ਜਿਹੜੀ ਕੁੱਟ ਪਈ ਹੈ।
ਤਾਂ ਹੀ ਕੁੱਟ ਪਈ ਹੈ। ਪਰ ਹੁਣ ਥੋੜ੍ਹੀ ਜਿਹੀ ਅਪਰੋਚ ਪੇਰੈਂਟਸ ਦੀ ਜ਼ਿਆਦਾ ਡਿਫਰੈਂਟ ਹੋ ਗਈ ਹੈ।
ਇੰਟਰਫੇਰੈਂਸ ਜ਼ਿਆਦਾ ਵੱਧ ਗਈ ਹੈ।
ਇੰਟਰਫੇਰੈਂਸ ਬਹੁਤ ਜ਼ਿਆਦਾ ਹੋ ਗਈ ਹੈ ਜੀ। ਇੱਕ ਸੈਕੰਡਲੀ, ਜਦੋਂ ਤੋਂ ਕਰੋਨਾ ਸੀਗਾ, ਉਸ ਟਾਈਮ ਤੋਂ ਬਾਅਦ ਬੱਚਿਆਂ ਦੇ ਕੋਲ ਜਿਹੜਾ ਫੋਨ ਦਾ ਐਕਸੈਸ ਉਹ ਵੀ ਜ਼ਿਆਦਾ ਹੋ ਗਿਆ, ਉਹਦੇ ਕਰਕੇ ਵੀ ਪ੍ਰੋਬਲਮਸ ਜਿਹੜੀਆਂ ਜ਼ਿਆਦਾ ਵੱਧ ਰਹੀਆਂ।
ਕਿਸੇ ਵੇਲੇ ਕਹਾਵਤ ਹੁੰਦੀ ਸੀ ਮੈਡਮ, ਹੁਣ ਵੀ ਹੈ ਅੱਜ ਕੱਲ੍ਹ, ਪੈਸਾ ਕਮਾਉਣ ਨੂੰ ਡਾਕਟਰੀ ਤੇ ਐਸ਼ ਕਰਨ ਨੂੰ ਮਾਸਟਰੀ।
ਹਾਂਜੀ। ਪਰ ਹੁਣ ਉਹ ਐਸ਼ ਵਾਲੀ ਗੱਲ ਨਹੀਂ ਹੈਗੀ। ਹੁਣ ਤੇ ਮਤਲਬ ਬੜਾ ਹਾਰਡ ਵਰਕਿੰਗ ਪ੍ਰੋਫੈਸ਼ਨ ਹੈ। ਐਂਡ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਨਵੀਂ ਸਿੱਖਿਆ ਨੀਤੀ ਆਉਣ ਦੇ ਕਾਰਨ ਜਿਹੜੇ ਟੀਚਰਸ ਨੇ, ਉਹਨਾਂ ਦੀਆਂ ਟ੍ਰੇਨਿੰਗ ਵੀ ਬਹੁਤ ਜ਼ਿਆਦਾ ਜ਼ਰੂਰੀ ਨੇ, ਤਾਂ ਕਿ ਜਿਹੜੇ ਅੱਜ ਕੱਲ੍ਹ ਦੇ ਜਿਹੜੀ ਜ਼ੀ ਜਨਰੇਸ਼ਨ ਆ, ਉਹਨਾਂ ਨੂੰ ਉਹ ਪੜ੍ਹਾ ਸਕਣ। ਤੇ ਉਹ ਤਾਂ ਹੀ ਜਸਟਿਸ ਕਰ ਪਾਉਣਗੇ ਜੇ ਟੀਚਰ ਆਪ ਮਿਹਨਤ ਕਰਨਗੇ ਨਾਲ। ਜੇ ਟੀਚਰ ਆਪ ਅਪਡੇਟਡ ਹੋਏਗਾ, ਆਪ ਉਹਨੇ ਟ੍ਰੇਨਿੰਗਸ ਲਗਾਈਆਂ ਹੋਈਆਂ, ਆਪ ਨਵੀਂ ਮੈਥੋਡੋਲੋਜੀ ਨੂੰ ਅਡਾਪਟ ਕੀਤਾ, ਤਾਂ ਹੀ ਉਹ ਬੱਚਿਆਂ ਨੂੰ ਜਿਹੜਾ ਪੜ੍ਹਾ ਸਕਦਾ ਵਧੀਆ। ਤਾਂ ਉਹਦੇ ਲਈ ਉਹਨੂੰ ਸਖਤ ਮਿਹਨਤ ਦੀ ਜ਼ਰੂਰਤ ਹੈ। ਥਰੂ ਆਊਟ ਦਾ ਲਾਈਫ ਜਦ ਤੱਕ ਟੀਚਰ ਨੇ ਪੜ੍ਹਾਉਣਾ, ਉਹਨੂੰ ਪੜ੍ਹਨਾ ਜ਼ਰੂਰੀ ਹੈ।
ਬੱਚਿਆਂ ਦੇ ਵਿੱਚ ਹੁਣ ਦੀ ਜਿਹੜੀ ਪੀੜ੍ਹੀ ਹੈ, ਉਹਨਾਂ ਦੇ ਵਿੱਚ ਮਿਹਨਤ ਕਰਨ ਦੇ ਐਟੀਕੇਟਸ ਕਿੰਨੇ ਕੁ ਨੇ?
ਦੇਖੋ, ਇਹ ਹਰ ਤਰ੍ਹਾਂ ਦੇ ਬੱਚੇ ਨੇ ਜੀ। ਕੁਝ ਜਿਹੜੇ ਬੱਚੇ ਨੇ, ਉਹ ਜਿਹੜੇ ਨਵੀਂ ਟੈਕਨੋਲੋਜੀ ਨੂੰ ਅਪਣਾ ਕੇ ਬਹੁਤ ਮਿਹਨਤ ਕਰ ਰਹੇ ਨੇ ਤੇ ਉਹ ਜਿਹੜੇ ਚੀਜ਼ਾਂ ਦਾ ਅਸੈਸ ਸਾਡੇ ਕੋਲ ਪੜ੍ਹਦੇ ਟਾਈਮ ਨਹੀਂ ਹੁੰਦਾ ਸੀ, ਉਹਨਾਂ ਨੂੰ ਉਹ ਵੀ ਅਸੈਸ ਮਿਲਿਆ, ਜਿਹਦੇ ਕਰਕੇ ਉਹ ਚੰਗੇ ਪਰਫਾਰਮ ਕਰ ਰਹੇ ਨੇ। ਪਰ ਜਿਹੜੇ ਕੁਝ ਬੱਚੇ ਨੋਟੋਰੀਅਸ ਨੇ ਜਾਂ ਸ਼ਰਾਰਤੀ ਨੇ ਜਾਂ ਜ਼ਿਆਦਾ ਧਿਆਨ ਨਹੀਂ ਦਿੰਦੇ, ਉਹਨਾਂ ਦਾ ਪੜ੍ਹਾਈ ਵੱਲ ਡਾਇਵਰਜਨ, ਪੜ੍ਹਾਈ ਤੋਂ ਡਾਇਵਰਟ ਹੋਣਾ ਜਿਹੜਾ ਉਹ ਹੋ ਗਿਆ, ਡਾਇਵਰਟ ਹੁੰਦੇ ਜਾ ਰਹੇ ਆ ਬੱਚੇ, ਉਹ ਓਨਾ ਧਿਆਨ ਨਹੀਂ ਦੇ ਪਾ ਰਹੇ।
ਪਹਿਲਾਂ ਕੀ ਹੁੰਦਾ ਸੀ ਵੀ ਬੱਚਿਆਂ ਨੂੰ ਬਰਾਬਰ ਦੇ ਸਾਰੇ ਉਹ ਹੈਗੇ ਸੀ ਵੀ ਪੜ੍ਹਾਈ ਵੀ ਉਨੀ ਕਰਦੇ ਸੀ ਤੇ ਖੇਡਦੇ ਵੀ ਓਨਾ ਹੀ ਸੀ। ਪਰ ਹੁਣ ਕਹਿੰਦੇ ਆ ਵੀ ਬੱਚਿਆਂ ਦੇ ਉੱਪਰ ਨਾ ਨਰਸਰੀ ਤੋਂ ਹੀ ਪੜ੍ਹਾਈ ਦਾ ਇੰਨਾ ਵਜ਼ਨ ਹੈ, ਬਸਤੇ ਇੰਨੇ ਭਾਰੀ ਹੋ ਗਏ ਨੇ ਤੇ ਉਹ ਕਿਤੇ ਨਾ ਕਿਤੇ ਗਰਾਊਂਡਾਂ ਤੋਂ ਜਾਂ ਖੇਡਾਂ ਤੋਂ ਥੋੜ੍ਹਾ ਪਿੱਛੇ ਹੁੰਦੇ ਜਾਂਦੇ ਆ। ਇਹ ਕਿਤੇ ਨਾ ਕਿਤੇ ਵੇਖਦੇ ਹੋ?
ਦੇਖੋ, ਖੇਡਣ ਦੀ ਜੇ ਆਪਾਂ ਗੱਲ ਕਰੀਏ, ਜਿਹੜੀ ਨਵੀਂ ਸਿੱਖਿਆ ਨੀਤੀ ਆ ਗਈ ਹੈ, ਉਹਦੇ ਕਰਕੇ ਜਿਹੜੇ ਜੂਨੀਅਰ ਕਲਾਸਿਸ ਵਿੱਚ ਤਾਂ ਸਟ੍ਰੈਸ ਬਹੁਤ ਜ਼ਿਆਦਾ ਘਟ ਗਿਆ। ਉਹਦੇ ਕਰਕੇ ਜਿਹੜੇ ਹੈਗਾ ਮੇਨ ਉਹਨਾਂ ਨੂੰ ਮਤਲਬ ਅਸੀਂ ਹੋਮਵਰਕ ਵੀ ਨਹੀਂ ਦਿੰਦੇ। ਅਪ ਟੂ ਸੈਕੰਡ ਜਿਹੜੀ ਕਲਾਸ ਹੈ, ਉਹਨਾਂ ਨੂੰ ਹੋਮਵਰਕ ਵੀ ਨਹੀਂ ਦਿੱਤਾ ਜਾਂਦਾ, ਇਸੇ ਕਰਕੇ ਕਿ ਬੱਚਿਆਂ ਦੀ ਪ੍ਰੋਪਰ ਗਰੋਥ ਹੋ ਸਕੇ। ਦੇਖੋ, ਇੱਥੇ ਟਾਈਮ ਮੈਨੇਜਮੈਂਟ ਬਹੁਤ ਜ਼ਰੂਰੀ ਹੈ ਬੱਚਿਆਂ ਦੀ। ਜਿਹੜੇ ਤੇ ਬੱਚੇ ਆਪਣਾ ਟਾਈਮ ਮੈਨੇਜ ਕਰਕੇ ਜਾ ਰਹੇ ਨੇ, ਉਹ ਖੇਡ ਵੀ ਰਹੇ ਨੇ ਤੇ ਉਹ ਉਹਨਾਂ ਦੀ ਹਰ ਤਰ੍ਹਾਂ ਦੀ ਫਿਜ਼ੀਕਲ, ਇਮੋਸ਼ਨਲ ਡਿਵੈਲਪਮੈਂਟ ਨਾਲ ਨਾਲ ਹੋ ਰਹੀ ਹੈ। ਪਰ ਜਿੱਥੇ ਕਿਤੇ ਪੇਰੈਂਟਸ ਸਾਥ ਨਹੀਂ ਦੇ ਰਹੇ, ਟਾਈਮ ਮੈਨੇਜਮੈਂਟ ਦਾ ਧਿਆਨ ਨਹੀਂ ਦੇ ਰਹੇ ਬੱਚਿਆਂ ਲਈ, ਛੋਟਿਆਂ ਲਈ ਸਪੈਸ਼ਲੀ, ਉੱਥੇ ਇਹ ਦਿੱਕਤ ਆ ਰਹੀ ਹੈ।
ਕਈ ਦੇਸ਼ਾਂ ਦੇ ਵਿੱਚ ਮੈਂ ਵੇਖਿਆ, ਉਹਨਾਂ ਦੀ ਐਜੂਕੇਸ਼ਨ ਪਾਲਿਸੀ ਦੇ ਵਿੱਚ 5th class ਤੱਕ ਕੋਈ ਐਗਜ਼ਾਮ ਨਹੀਂ ਹੈ, ਬਸ ਜਸਟ ਰੈਂਕਿੰਗ ਆ ਉਹਨਾਂ ਦੀ ਪਰਫਾਰਮੈਂਸ ਦੇ ਆਧਾਰ ਤੇ। ਪਰ ਆਪਣੇ ਵੇਖਦੇ ਆ ਵੀ ਬਹੁਤ ਜ਼ਿਆਦਾ ਐਗਜ਼ਾਮ ਹੁੰਦੇ ਨੇ, ਬਹੁਤ ਜ਼ਿਆਦਾ ਵਜ਼ਨ ਹੁੰਦਾ ਨਰਸਰੀ ਤੋਂ ਲੈ ਕੇ। ਐਗਜ਼ਾਮ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਐਗਜ਼ਾਮ ਹੋਣਾ ਚਾਹੀਦਾ ਹੈ। ਦੇਖੋ, ਜਦ ਤੱਕ ਆਪਾਂ ਐਗਜ਼ਾਮ ਵਿੱਚ ਨਹੀਂ ਪੈਂਦੇ, ਆਪਾਂ ਉਸ ਚੀਜ਼ ਨਾਲ ਉਨੀ ਤਿਆਰੀ, ਜਦੋਂ ਅਸੀਂ ਵੀ ਪੜ੍ਹਦੇ ਸੀ, ਜਦ ਤੱਕ ਐਗਜ਼ਾਮ ਨਹੀਂ ਆਉਂਦੇ ਸੀ ਤੇ ਸਾਨੂੰ ਵੀ ਇੰਨਾ ਸਟ੍ਰੈਸ ਨਹੀਂ ਹੁੰਦਾ ਸੀ ਤੇ ਅਸੀਂ ਮਿਹਨਤ ਉਨੀ ਨਹੀਂ ਕਰਦੇ ਸੀ। ਤੇ ਜੇ ਆਪਾਂ ਸੀਨੀਅਰ ਕਲਾਸਿਸ ਵਿੱਚ ਵੀ ਚੰਗੀ ਪੜ੍ਹਾਈ ਕਰਾਉਣੀ ਹੈ, ਕਿਉਂਕਿ ਅੱਜ ਕੱਲ੍ਹ ਦੇਖੋ, ਹਰ ਜਿਹੜੇ CBSE ਵਿੱਚ ਸਪੈਸ਼ਲੀ ਜੇ ਆਪਾਂ ਦੇਖੀਏ ਤਾਂ ਮੋਰ ਦੈਨ 40% ਜਿਹੜਾ ਪੇਪਰ ਹੈਗਾ, ਉਹ ਮਤਲਬ ਕ੍ਰਿਟੀਕਲ ਥਿੰਕਿੰਗ, ਕ੍ਰੀਏਟਿਵ ਥਿੰਕਿੰਗ ਨਾਲ ਰਿਲੇਟਡ ਹੀ ਆਉਂਦਾ, ਕੇਸ ਬੇਸਡ ਸਟੱਡੀਜ਼ ਆਉਂਦੀਆਂ। ਉਹ ਤਾਂ ਹੀ ਹੋ ਪਾਏਗਾ ਜੇ ਆਪਾਂ ਬੱਚਿਆਂ ਨੂੰ ਸ਼ੁਰੂ ਤੋਂ ਪੜ੍ਹਾਈ ਵੱਲ ਜ਼ੋਰ ਦਿੰਦੇ ਹਾਂ, ਤੇ ਜੇ ਨਹੀਂ ਹੈ ਤੇ ਬੱਚਿਆਂ ਨੂੰ ਅੱਗੇ ਜਾ ਕੇ ਜਿਹੜਾ ਉਹ ਪੜ੍ਹਨਾ ਮੁਸ਼ਕਲ ਹੋ ਜਾਏਗਾ। ਇਸ ਕਰਕੇ ਐਗਜ਼ਾਮਸ ਤਾਂ ਜ਼ਰੂਰੀ ਹੈ। ਹਾਂ, ਉਹਦੇ ਵਿੱਚ ਗ੍ਰੇਡਿੰਗ ਹੋ ਜਾਵੇ, ਉਹਦੇ ਵਿੱਚ ਮਾਰਕਸ ਦਾ ਬਹੁਤਾ ਪ੍ਰੈਫਰੈਂਸ ਨਾ ਦਿੱਤੀ ਜਾਵੇ, ਤਾਂ ਗ੍ਰੇਡਿੰਗ ਦੇ ਨਾਲ ਬੱਚੇ ਵੀ ਸੌਖੇ ਰਹਿਣਗੇ ਤੇ ਪੜ੍ਹਨਗੇ ਵੀ।
ਇੱਕ CBSE ਵਾਲੇ ਬੱਚਿਆਂ ਤੇ ਬੜਾ ਸਵਾਲ ਉੱਠਦਾ ਹੁੰਦਾ ਵੀ ਉਹ ਸਾਰਾ ਸਿਲੇਬਸ ਸਾਰਾ ਇੰਗਲਿਸ਼ ਹੁੰਦਾ ਗਿਆ, ਵੀ ਇਹ ਆਪਣੀ ਟੰਗ ਲੈਂਗੁਏਜ ਤੋਂ ਥੋੜੇ ਕਿਤੇ ਨਾ ਕਿਤੇ ਵਿਰਵੇ ਰਹਿ ਜਾਂਦੇ ਆ।
ਨਹੀਂ, ਦੇਖੋ, ਅੱਜ ਕੱਲ੍ਹ ਜਿਹੜੀ 10th ਤੱਕ ਪੰਜਾਬੀ ਹਰ ਸਕੂਲ 'ਚ ਮੈਂਡੇਟਰੀ ਹੋ ਗਈ ਆ। ਆਪਾਂ ਜੇ ਪੰਜਾਬ 'ਚ ਰਹਿੰਦੇ ਆ ਤੇ ਰਾਦਰ ਅਸੀਂ ਤੇ 12ਵੀਂ ਤੱਕ ਬੱਚਿਆਂ ਨੂੰ ਪੰਜਾਬੀ ਪੜ੍ਹਾਉਂਦੇ ਆ, ਤੇ ਇਸ ਕਰਕੇ ਉਹ ਦਿੱਕਤ ਵੀ ਇੰਨੀ ਨਹੀਂ ਆਉਂਦੀ। ਮੋਰਓਵਰ, ਹੁਣ ਨਵੀਂ ਸਿੱਖਿਆ ਨੀਤੀ ਆਉਣ ਕਰਕੇ ਜਿਹੜਾ ਮੀਡੀਅਮ ਆਫ ਇੰਸਟਰਕਸ਼ਨ ਹੈਗਾ, ਉਹ ਅਸੀਂ ਪੰਜਾਬੀ ਵਿੱਚ ਵੀ ਬੱਚਿਆਂ ਨੂੰ ਨਾਲ ਨਾਲ ਪੜ੍ਹਾਉਂਦੇ ਆ।
CBSE ਦਾ?
ਹਾਂਜੀ, CBSE ਵਿੱਚ ਵੀ, ਕਿਉਂਕਿ ਨਵੀਂ ਸਿੱਖਿਆ ਨੀਤੀ ਕਰਕੇ ਮੈਂਡੇਟਰੀ ਹੋ ਗਿਆ ਕਿ ਅਸੀਂ ਮਦਰ ਟੰਗ ਵਿੱਚ ਨਾਲ ਬੱਚਿਆਂ ਨੂੰ ਪੜ੍ਹਾਉਣਾ। ਇਸ ਕਰਕੇ ਹੁਣ ਉਹ ਦਿੱਕਤ ਵੀ ਕਾਫੀ ਹੱਦ ਤੱਕ ਦੂਰ ਹੋ ਗਈ ਹੈ। ਬੱਚੇ ਇੰਗਲਿਸ਼ ਵਿੱਚ ਵੀ ਵਧੀਆ ਨੇ ਤੇ ਪਰ ਬੱਚੇ ਪੰਜਾਬੀ ਵੀ ਵਧੀਆ ਬੋਲ ਰਹੇ ਨੇ ਤੇ ਪੜ੍ਹ ਰਹੇ ਨੇ।
ਅੱਛਾ, ਨਵੀਂ ਸਿੱਖਿਆ ਨੀਤੀ ਨੂੰ ਤੁਸੀਂ ਪੂਰੀ ਤਰ੍ਹਾਂ ਮਤਲਬ ਸਹਿਮਤ ਹੋ ਇਹਦੇ ਨਾਲ?
ਨਵੀਂ ਸਿੱਖਿਆ ਨੀਤੀ ਨੂੰ ਜੇ ਆਪਾਂ ਢੰਗ ਨਾਲ ਅਪਣਾਈਏ ਤਾਂ ਬਹੁਤ ਵਧੀਆ ਨੀਤੀ ਹੈਗੀ ਹੈ। ਜਿਵੇਂ ਮਲਟੀਪਲ ਐਂਟਰੀਜ਼ ਨੇ, ਮਲਟੀਪਲ ਐਗਜ਼ਿਟਸ ਨੇ, ਪਲੱਸ ਜਿਵੇਂ ਸਬਜੈਕਟ ਕੰਬੀਨੇਸ਼ਨ ਦੀ ਵੈਰਾਈਟੀ ਹੈ, ਤੇ ਉਹਦੇ ਨਾਲ ਜੇ ਬੱਚੇ ਜੁਡੀਸ਼ੀਅਸਲੀ ਆਪਣੇ ਸਬਜੈਕਟ ਚੂਜ਼ ਕਰਦੇ ਆ ਤਾਂ ਉਹ ਬੱਚਿਆਂ ਨੂੰ ਅੱਗੇ ਜਾ ਕੇ ਇਹਦਾ ਕਾਫੀ ਫਾਇਦਾ ਹੀ ਹੋਏਗਾ।
ਇੱਕ ਸਟੂਡੈਂਟ ਅੱਜ ਕੱਲ੍ਹ ਸਟ੍ਰੈਸ 'ਚ ਬਹੁਤ ਦੇਖੇ ਜਾਂਦੇ ਆ। ਉਹ ਪਤਾ ਨਹੀਂ ਸਟੱਡੀ ਦਾ ਸਟ੍ਰੈਸ ਲੈਂਦੇ ਆ ਜਾਂ ਆਪਣੇ ਕੈਰੀਅਰ ਦਾ ਸਟ੍ਰੈਸ ਲੈਂਦੇ ਆ। ਬਹੁਤ ਸਾਰੀਆਂ ਸੁਸਾਈਡ ਦੀਆਂ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਨੇ। ਉਹਦੇ ਰੀਜ਼ਨ ਕੀ ਮੰਨਦੇ ਹੋ?
ਉਹਦੇ 'ਚ ਰੀਜ਼ਨ ਇਹੀ ਹੈ ਜੀ, ਜਿੱਥੇ ਕਾਉਂਸਲਿੰਗ ਦੀ ਕਮੀ ਹੈ। ਕਈ ਵਾਰ ਜਿਵੇਂ ਹੁਣ ਆਪਣੇ ਨਿਊਕਲੀਅਰ ਫੈਮਿਲੀਜ਼ ਨੇ, ਘਰ ਵਿੱਚ ਪੇਰੈਂਟਸ ਦੋਨੋਂ ਵਰਕਿੰਗ ਨੇ, ਉਹ ਵੀ ਬੱਚਿਆਂ ਵੱਲ ਪ੍ਰੋਪਰ ਧਿਆਨ ਨਹੀਂ ਦੇ ਰਹੇ। ਦਾਦਾ ਦਾਦੀ ਜੀ ਹੁਣ ਅੱਜਕੱਲ੍ਹ ਜ਼ਿਆਦਾਤਰ ਨਾਲ ਨਹੀਂ ਰਹਿੰਦੇ, ਉੱਥੇ ਦਿੱਕਤਾਂ ਜ਼ਿਆਦਾ ਆ ਰਹੀਆਂ ਨੇ। ਜਾਂ ਸਕੂਲ ਵਿੱਚ ਕਈ ਵਾਰ ਕਾਉਂਸਲਿੰਗ ਨਹੀਂ ਪ੍ਰੋਪਰ ਤਰੀਕੇ ਨਾਲ ਕੀਤੀ ਜਾਂਦੀ। ਜਿਹੜੇ ਸਕੂਲਸ ਵਿੱਚ ਜਿਹੜੇ ਟੀਚਰਸ ਨੇ ਆਪਣੀ ਜ਼ਿੰਮੇਵਾਰੀ ਪੂਰੀ ਸਮਝਦੇ ਨੇ ਬੱਚਿਆਂ ਪ੍ਰਤੀ, ਉੱਥੇ ਇਹ ਘਟਨਾਵਾਂ ਘੱਟ ਹੁੰਦੀਆਂ, ਕਿਉਂਕਿ ਉਹ ਬੱਚਿਆਂ ਨੂੰ ਦੇਖਦੇ ਨੇ, ਸਮਝਦੇ ਨੇ, ਜਿੱਥੇ ਲੋੜ ਆ ਉੱਥੇ ਗਾਈਡ ਵੀ ਕਰਦੇ ਨੇ, ਤਾਂ ਉੱਥੇ ਇਹ ਘਟਨਾਵਾਂ ਨਹੀਂ ਹੁੰਦੀਆਂ। ਪਰ ਜਿੱਥੇ ਕਿਤੇ ਨਾ ਕਿਤੇ ਇਹ ਕਮੀ ਰਹਿ ਜਾਂਦੀ ਹੈ, ਸਕੂਲ ਵਿੱਚ ਕਾਉਂਸਲਰਸ ਨਹੀਂ ਨੇ ਨਾ, ਜਾਂ ਆਪਣੇ ਜਿਹੜੇ ਟੀਚਰਸ ਨੇ ਉਹ ਆਪਣਾ ਰੋਲ ਪੂਰਾ ਚੰਗੀ ਤਰ੍ਹਾਂ ਨਹੀਂ ਨਿਭਾ ਰਹੇ, ਉੱਥੇ ਦਿੱਕਤਾਂ ਜ਼ਿਆਦਾ ਆਉਂਦੀਆਂ। ਬੱਚਾ ਖੁੱਲ੍ਹ ਕੇ ਕਈ ਵਾਰ ਗੱਲਬਾਤ ਨਹੀਂ ਕਰ ਸਕਦਾ, ਆਪਣੀ ਪਰੇਸ਼ਾਨੀ ਨਹੀਂ ਦੱਸ ਸਕਦਾ। ਇਸ ਕਰਕੇ ਹਰ ਟੀਚਰ ਨੂੰ ਹੀ ਚਾਹੀਦਾ ਕਿ ਉਹ ਟੀਚਰ ਤਾਂ ਬਾਅਦ ਨੂੰ ਹੋਵੇ, ਪਹਿਲਾਂ ਉਹ ਐਜ਼ ਅ ਕਾਉਂਸਲਰ ਉਹ ਬੱਚੇ ਨੂੰ ਧਿਆਨ ਕਰੇ, ਉਹਦੇ ਇਮੋਸ਼ਨਸ ਨੂੰ ਸਮਝੇ। ਜੇ ਬੱਚਾ ਆਪਾਂ ਨੂੰ ਪਰੇਸ਼ਾਨ ਲੱਗ ਰਿਹਾ ਤਾਂ ਉਹਦੀ ਕਾਉਂਸਲਿੰਗ ਕਰੇ, ਉਹ ਬਹੁਤ ਜ਼ਰੂਰੀ ਹੈ।
ਅਧਿਆਪਕ, ਵਿਦਿਆਰਥੀ ਔਰ ਮਾਪੇ, ਤਿੰਨੇ ਇੱਕ ਇਹੋ ਜਿਹੀ ਕੜੀ ਨੇ ਜਿਨ੍ਹਾਂ ਦੇ ਵਿੱਚੋਂ ਜੇ ਥੋੜੇ ਜਿਹੇ ਵੀ ਇੱਕ ਕੜੀ ਦਾ ਹੱਥ ਥੋੜਾ ਢਿੱਲਾ ਪੈ ਜੇ ਤਾਂ ਵਿਦਿਆਰਥੀ ਦਾ ਜਾਂ ਬੱਚੇ ਦਾ ਕੈਰੀਅਰ ਸਪੋਇਲ ਹੋ ਸਕਦਾ ਹੈਗਾ।
ਬਿਲਕੁਲ ਠੀਕ ਹੈ ਜੀ, ਬਿਲਕੁਲ ਹੋ ਸਕਦਾ ਹੈ।
ਕਿੰਨੀ ਕੁ ਇਕਸੁਰਤਾ ਜ਼ਰੂਰੀ ਆ?
ਬਹੁਤ ਇਕਸੁਰਤਾ ਜ਼ਰੂਰੀ ਹੈ ਜੀ। ਘੱਟੋ ਘੱਟ 5th class ਤੱਕ ਜਿਹੜਾ ਹੈਗਾ ਪੇਰੈਂਟਸ ਦਾ ਬੱਚਿਆਂ ਨੂੰ ਆਪ ਪੜ੍ਹਾਉਣਾ ਬਹੁਤ ਜ਼ਰੂਰੀ ਹੈ। ਤੇ ਬੱਚਿਆਂ ਨੂੰ ਅਸੀਂ ਹਮੇਸ਼ਾ ਹੀ ਕਹਿੰਦੇ ਵੀ ਕੁਆਲਿਟੀ ਟਾਈਮ ਪੇਰੈਂਟਸ ਸਪੈਂਡ ਕਰਨ। ਇਹ ਨਹੀਂ ਕਿ ਪੇਰੈਂਟ ਆਪਣਾ ਕੰਮ ਕਰੀ ਜਾ ਰਿਹਾ ਤੇ ਬੱਚਾ ਨਾਲ ਹੋਮਵਰਕ ਕਰੀ ਜਾ ਰਿਹਾ ਤੇ ਉਹ ਕਹਿ ਰਿਹਾ ਕੋਈ ਗੱਲ ਨਹੀਂ, ਮੈਂ ਦੇਖ ਰਿਹਾ, ਤੂੰ ਕੰਮ ਕਰੀ ਜਾ। ਉਹ ਨਹੀਂ, ਚਾਹੇ ਤੁਸੀਂ 1 ਘੰਟਾ ਕੱਢੋ ਪੇਰੈਂਟਸ, ਲੇਕਿਨ ਪੇਰੈਂਟਸ ਕੁਆਲਿਟੀ ਟਾਈਮ ਬੱਚੇ ਨਾਲ ਸਪੈਂਡ ਕਰਨ ਤਾਂ ਕਿ ਇੱਕ ਚੰਗਾ ਬੌਂਡ ਪੇਰੈਂਟਸ ਦਾ ਤੇ ਬੱਚੇ ਦਾ ਬਣੇ। ਇਸੇ ਤਰੀਕੇ ਨਾਲ ਟੀਚਰ ਦੇ ਨਾਲ ਵੀ ਬੌਂਡ ਬਣਨਾ ਬਹੁਤ ਜ਼ਰੂਰੀ ਹੈ। ਤੇ ਸੈਕੰਡਲੀ, ਜਿਵੇਂ PTMs ਅਸੀਂ ਰੱਖਦੇ ਹਾਂ, ਉਹਦਾ ਪਰਪਸ ਇਹੀ ਹੁੰਦਾ ਕਿ ਪੇਰੈਂਟਸ ਆਉਣ, ਉਹ ਟੀਚਰ ਨੂੰ ਵੀ ਮਿਲਣ, ਉਹ ਬੱਚੇ ਦੀਆਂ ਪ੍ਰੋਬਲਮ ਨੂੰ ਵੀ ਸਮਝਣ, ਤਾਂ ਕਿ ਟਾਈਮ ਰਹਿੰਦੇ ਉਹਦਾ ਹੱਲ ਕੀਤਾ ਜਾ ਸਕੇ। ਤੇ ਜੇ ਇਹ ਤਿੰਨੋਂ ਹੀ ਪੋਲ ਆਪਣੇ ਸਹੀ ਤਰੀਕੇ ਨਾਲ ਕੰਮ ਕਰਦੇ ਆ, ਕੋਆਰਡੀਨੇਸ਼ਨ ਨਾਲ ਕੰਮ ਕਰਦੇ, ਇੱਕ ਕੜੀ ਵਾਂਗ ਕੰਮ ਕਰਦੇ ਆ, ਤਾਂ ਬੱਚੇ ਦੀ ਵਧੀਆ ਗਰੋਥ ਹੋ ਸਕਦੀ ਹੈ।
ਪਰ ਤੇਜ਼ ਰਫ਼ਤਾਰ ਜ਼ਮਾਨੇ ਦੇ ਵਿੱਚ ਮੈਨੂੰ ਲੱਗਦਾ ਵੀ ਮਾਪਿਆਂ ਕੋਲ ਤਾਂ ਇੰਨਾ ਸਮਾਂ ਹੀ ਹੈ ਨਹੀਂ, ਹਸਬੈਂਡ ਵਾਈਫ ਦੋਨੋਂ ਜੌਬ ਕਰਦੇ ਆ, ਬੱਚੇ ਤਾਂ ਕਈ ਵਾਰੀ ਮੇਡ ਕੋਲ ਹੀ ਪਲਦੇ ਆ।
ਨਹੀਂ, ਉੱਥੇ ਪ੍ਰੋਬਲਮਸ ਆਉਂਦੀਆਂ ਹੀ ਹੈ ਜੀ। ਚਾਹੇ ਜਿੰਨਾ ਮਰਜ਼ੀ ਵੱਡੀ ਪੋਸਟ ਤੇ ਪੇਰੈਂਟਸ ਹੋਣ, ਪਰ ਬੱਚੇ ਦੇ ਲਈ ਚਾਹੇ 1 ਘੰਟਾ ਉਹ ਕੱਢਣ, ਉਹ ਕੁਆਲਿਟੀ ਟਾਈਮ ਬਹਿ ਕੇ ਉਹਨਾਂ ਨਾਲ ਸਪੈਂਡ ਕਰਨ, ਬੱਚੇ ਦੀਆਂ ਪਰੇਸ਼ਾਨੀਆਂ ਨੂੰ ਸਮਝਣ, ਉਹਨੂੰ ਜੋ ਦਿੱਕਤਾਂ ਆ ਰਹੀਆਂ ਉਹ ਵੀ ਸਮਝਣ ਤੇ ਜਿੱਥੇ ਲੋੜ ਪੈਂਦੀ ਟੀਚਰ ਨਾਲ ਵੀ ਕੋਆਰਡੀਨੇਟ ਕਰਨ, PTM ਜ਼ਰੂਰ ਅਟੈਂਡ ਕਰਨ।
ਮੈਨੂੰ ਉਮੀਦ ਹੈ ਮੈਮ, ਤੁਹਾਡੀਆਂ ਗੱਲਾਂ ਸਾਡੇ ਵਿਦਿਆਰਥੀਆਂ ਲਈ, ਮਾਪਿਆਂ ਲਈ ਬਹੁਤ ਕੀਮਤੀ, ਕਾਰਗਰ ਹੋਣਗੀਆਂ। ਸੋ ਦੋਸਤੋ, ਅੱਜ ਦੀ ਗੱਲਬਾਤ ਫਿਲਹਾਲ ਅਸੀਂ ਸਮੇਂ ਨੂੰ ਵੇਖਦੇ ਹਾਂ ਇੱਥੇ ਹੀ, ਕਦੇ ਫੇਰ ਜਿਹੜਾ ਇਹ ਸਾਂਝ ਪਾਵਾਂਗੇ। ਸਿੱਖਿਆ ਬੜਾ ਵਾਸਟ ਇੱਕ ਸਬਜੈਕਟ ਹੈ, ਖਾਸ ਕਰਕੇ ਸਿੱਖਿਆ ਇੱਕ ਬੰਦੇ ਤੇ ਡਿਪੈਂਡ ਨਹੀਂ, ਸਿਰਫ ਅਧਿਆਪਕ ਤੇ ਡਿਪੈਂਡ ਨਹੀਂ ਹੈ ਵੀ ਬੱਚਿਆਂ ਨੂੰ ਸਿੱਖਿਆ ਦੇਣੀ ਆ, ਮਾਪਿਆਂ ਦਾ ਤੇ ਹੋਰ ਦਾ ਵੀ ਬਹੁਤ ਅਹਿਮ ਰੋਲ ਆ। ਸੋ ਮੈਮ, ਬਹੁਤ ਸ਼ੁਕਰੀਆ ਜੀ, ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ ਇਸ ਓਪਰਚੁਨਿਟੀ ਦੇ ਲਈ।